ਕੱਲ੍ਹ ਚੌਂਤੀ ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਬਣਾਈ ਗਈ ਹੈ, ਜਿਹਦੇ ਵਿੱਚ ਤਖਤਾਂ ਜਥੇਦਾਰਾਂ ਦੀ ਸੇਵਾ ਨਿਯੁਕਤੀ ਔਰ ਜਿਵੇਂ ਉਹਨਾਂ ਨੂੰ ਨਿਯੁਕਤ ਕੀਤਾ ਜਾਏਗਾ ਜਾਂ ਸੇਵਾ ਮੁਕਤ ਕੀਤਾ ਜਾਏਗਾ, ਉਹਦੇ ਬਾਰੇ ਰਾਏ ਰਾਏ ਲਈ ਜਾਏਗੀ। ਕੀ ਕਹਿਣਾ ਚਾਹੋਗੇ? ਤੁਸੀਂ ਵੀ ਉਸ ਮੈਂ- ਕਮੇਟੀ ਦੇ ਮੈਂਬਰ ਬਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਕੱਲ੍ਹ ਜਿਹੜੀ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜੋ ਜਥੇਦਾਰ ਜਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਲਾਉਣ ਦੇ ਲਈ ਜੋ ਵਿਧੀ ਵਿਧਾਨ ਬਣਾਉਣਾ, ਉਹਦੇ ਸੰਬੰਧ ਦੇ ਵਿੱਚ ਚੌਦਾਂ ਮੈਂਬਰੀ ਕਮੇਟੀ ਦੀ ਜੋ ਕਮੇਟੀ ਬਣਾਈ ਗਈ ਹੈ, ਉਹਦੇ ਵਿੱਚ ਹਰ ਨੂੰ ਸਤਿਕਾਰ ਦਿੱਤਾ ਗਿਆ। ਨਿਹੰਗ ਜਥੇਬੰਦੀਆਂ, ਉਹਨਾਂ ਦੇ ਸਾਰੇ ਮੈਂਬਰਾਂ ਨੂੰ, ਇਸ ਤਰ੍ਹਾਂ ਦੂਜੇ ਦਮਦਮੀ ਟਕਸਾਲ ਔਰ ਸੰਤ ਸਮਾਜ ਨੂੰ, ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਸ਼ਾਂ ਨੂੰ ਔਰ ਸਾਡੇ ਬੁੱਧੀਜੀਵੀ ਅਤੇ ਜਿਹੜੇ ਸਾਡੇ ਬਹੁਤ ਵੱਡੇ ਕਾਰਜ ਸਿੱਖ ਧਰਮ ਦੇ ਕਰਦੇ ਆ, ਭਾਵੇਂ ਉਹ ਫੋਰਨ ਕੰਟਰੀਆਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਵਿੱਚ ਪਾਇਆ ਗਿਆ, ਤਾਂ ਕਿ ਵਿਚਾਰ ਚਰਚਾ ਕਰਕੇ ਭਾਵੇਂ ਇੱਕ ਮੀਟਿੰਗ ਹੋਵੇ, ਭਾਵੇਂ ਦਸ ਮੀਟਿੰਗਾਂ ਹੋਣ, ਉਹਦੇ ਵਿੱਚ ਇੱਕ ਚੰਗਾ ਜਿਹੜਾ ਵਿਧੀ ਵਿਧਾਨ ਕੱਢਿਆ ਜਾਏਗਾ, ਤਾਂ ਕਿ ਕੋਈ ਅੱਗੇ ਤੋਂ ਫਿਊਚਰ ਤੋਂ ਕੋਈ ਕੋਈ ਵੀ ਕਿਤੇ ਕੰਟਰੋਵਰਸੀ ਨਾ ਆਵੇ। ਅਤੇ ਜਦੋਂ ਵਿਧੀ ਵਿਧਾਨ ਬਣ ਜਾਏਗਾ, ਫਿਰ ਹਰ ਕੰਮ ਜਿਹੜਾ ਉਹ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕਰੇਗੀ। ਅਤੇ ਮੈਨੂੰ ਆਸ ਆ ਕਿ ਇਹਦੇ ਚੰਗੇ ਰਿਜ਼ਲਟ, ਚੰਗੇ ਸਿੱਟੇ ਅਤੇ ਅੱਗੇ ਤੋਂ ਜਿਹੜਾ ਗੁਰੂ ਮਿਹਰ ਕਰੇ ਅਤੇ ਹਰ ਇੱਕ ਦਾ ਸਤਿਕਾਰ ਹੋਏਗਾ।
ਹਾਂ, ਦਿੱਲੀ ਕਮੇਟੀ ਦੇ ਬ- ਜਿਹੜਾ ਕਿ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਤੇ ਭਾਵੇਂ ਕਿ ਸਾਨੂੰ ਨਹੀਂ ਪੁੱਛਿਆ ਗਿਆ ਜਾਂ ਪਟਨਾ ਸਾਹਿਬ ਦੀ ਕਮੇਟੀ ਨੂੰ ਨਾਲ ਨਹੀਂ ਲਿਆ ਗਿਆ, ਸ਼ਾਮਲ।
ਸ਼ਾਮਲ ਨਹੀਂ ਕੀਤਾ ਗਿਆ। ਸ਼੍ਰੀ ਗੁਰੂ ਸਿੰਘ ਸਭਾ ਦਿੱਲੀ ਕਮੇਟੀ, ਹਰਿਆਣਾ ਕਮੇਟੀ।
ਦੇਖੋ ਕਿ ਇਹਦੇ ਲਈ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ।
ਅਤੇ ਇਹਦੇ ਵਿੱਚ ਅਸੀਂ ਹਰ ਸੰਪਰਦਾ ਨੂੰ ਪਾਇਆ ਅਤੇ ਜਿਸ ਸੰਪਰਦਾ ਜਦੋਂ ਵੀ ਕੋਈ ਪਟਨਾ ਸਾਹਿਬ ਦੀ ਕਮੇਟੀ ਜਾਂ ਹਜ਼ੂਰ ਸਾਹਿਬ ਦੀ ਕਮੇਟੀ ਬਣਾਉਂਦੇ ਆ, ਜ਼ਰੂਰੀ ਨਹੀਂ ਕਿ ਉਹ ਸਾਨੂੰ ਬੁਲਾਉਂਦੇ, ਅਤੇ ਪਰ ਅਸੀਂ ਫਿਰ ਵੀ ਸਭ ਨੂੰ ਸਤਿਕਾਰ ਦੇਣ ਦੇ ਲਈ, ਭਾਵੇਂ ਦਿੱਲੀ ਕਮੇਟੀ, ਹਰ ਨੂੰ ਸਤਿਕਾਰ ਦੇਣ ਦੇ ਲਈ, ਹਰ ਇੱਕ ਦੇ ਵਿਚਾਰ ਲੈਣ ਦੇ, ਦੇਖੋ ਵਾਈਸ ਚਾਂਸਲਰ ਤੱਕ ਆਪਾਂ ਨੇ ਉਹਨਾਂ ਨੂੰ ਕਮੇਟੀ ਵਿੱਚ ਲਿਆ। ਜਿਹੜੇ ਵੀ ਪੰਥਕ ਦਰਦੀ ਹੈ, ਜਿਹੜੇ ਪੰਥਕ ਸੋਚ ਰੱਖਦੇ ਆ, ਜਿਹੜੇ ਇਹ ਹਮੇਸ਼ਾ ਪੰਥ ਦੀਆਂ ਸਿਧਾਂਤਾਂ 'ਤੇ ਪਹਿਰਾ ਦਿੰਦੇ ਆ, ਜਿਤਨੀਆਂ ਵੀ ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ ਅਤੇ ਕਿਤੇ ਬਾਤ ਘੱਟ ਰਹਿ ਗਈ, ਉਹ ਵੀ ਪ੍ਰਧਾਨ ਜੀ ਹੱਲ ਕਰ ਦੇਣਗੇ।